ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਮੇਰੀ ਗੱਲਬਾਤ ਦਾ ਵਿਸ਼ਾ ਜਿਹੜੀ ਲਾਈਵ ਚੈਟ, ਲਾਈਵ ਜਿਹੜਾ ਲਿੰਕ ਮੈਮ ਨੇ ਭੇਜਿਆ ਸੀ, ਉਹਨੂੰ ਓਪਨ ਕਿਵੇਂ ਕਰਨਾ ਅਤੇ ਉਹਦੇ ਵਿੱਚ ਆਪਣੀ ਹਾਜ਼ਰੀ ਅਸੀਂ ਕਿਵੇਂ ਭੇਜਣੀ ਆ, ਉਹਦੇ ਬਾਰੇ ਮੈਂ ਦੱਸੂੰਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਉਹ ਲਿੰਕ ਨੂੰ ਓਪਨ ਕਰਨਾ, master class ਵਾਲਾ। ਇੱਥੇ ਬਲੂ ਅੱਖਰਾਂ 'ਤੇ ਕਲਿੱਕ ਕਰੋਗੇ ਤਾਂ ਐਵੇਂ ਜਿਹੜਾ ਤੁਹਾਡਾ ਉਹ ਲਾਈਵ ਓਪਨ ਹੋ ਜਾਊਗਾ, ਹੈ ਨਾ।
विस्तार में चर्चा।
ਇਹਨੂੰ ਜਿਵੇਂ ਤੁਸੀਂ ਓਪਨ ਕਰੋਗੇ ਤਾਂ ਇਹਦੇ ਨੀਚੇ ਤੁਸੀਂ ਦੇਖ ਸਕਦੇ ਹੋ ਐਵੇਂ ਲਾਈਵ ਚੈਟ ਜਿਹੜੀ ਉਹ ਚੱਲ ਰਹੀ ਹੈ। ਤਾਂ ਚੈਟ ਦੇ ਵਿੱਚ ਤੁਸੀਂ ਆਪਦਾ ਨਾਮ, ਜਿਵੇਂ ਮੈਂ ਫਿਲ ਕਰ ਰਹੀ ਹਾਂ, ਐਵੇਂ ਫਿਲ ਕਰ ਦੇਣਾ। ਜਦੋਂ ਇਹ ਫਿਲ ਕਰ ਦੋਗੇ ਤਾਂ ਉਹਦਾ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲੈ ਲੈਣਾ, ਹੈ ਨਾ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ ਨੀਚੇ SBS academy ਦਾ ਮੇਰਾ ਆ ਗਿਆ ਨਾ, ਖੁਸ਼ਵਿੰਦਰ ਕੌਰ ਸੰਗਰਾਹੁਰ ਫਰੀਦਕੋਟ। ਇਸੇ ਤਰ੍ਹਾਂ ਤੁਹਾਡਾ ਵੀ ਜਿਹੜਾ ਆ ਇੱਥੇ ਨਾਮ ਲਿਖਿਆ ਆ ਜਾਊਗਾ। ਤਾਂ ਜਦੋਂ ਇਹ ਨਾਮ ਲਿਖਿਆ ਆ ਗਿਆ ਤਾਂ ਤੁਸੀਂ ਜਿਹੜਾ ਹੈ ਸਕਰੀਨਸ਼ਾਟ ਲੈ ਕੇ, ਤਿੰਨ ਉਂਗਲਾਂ ਦੇ ਨਾਲ ਸਕਰੀਨਸ਼ਾਟ ਲੈ ਲੈਣਾ ਅਤੇ ਉਹਨੂੰ ਅਟੈਂਡੈਂਸ ਦੇ ਰੂਪ ਵਿੱਚ ਆਪਣੇ ਕੋਲੇ ਰੱਖ ਲੈਣਾ, ਠੀਕ ਹੈ, ਅਤੇ ਬਾਅਦ ਵਿੱਚ ਗਰੁੱਪ 'ਚ ਸ਼ੇਅਰ ਕਰ ਦੇਣਾ। ਇਹੀ ਅਟੈਂਡੈਂਸ ਆਪਣੀ ਅੱਜ ਦੀ ਲਾਈਵ ਚੈਟ ਦੀ। ਅੱਜ ਦਾ ਜਿਹੜਾ ਲਾਈਵ ਸੈਸ਼ਨ ਚੱਲ ਰਿਹਾ, ਉਹਦੀ ਤੁਸੀਂ ਐਵੇਂ ਹਾਜ਼ਰੀ ਦੇ ਸਕਦੇ ਹੋ। ਧੰਨਵਾਦ।